Sangrur ਤੋਂ ਵਿਧਾਇਕਾ ਨਰਿੰਦਰ ਕੌਰ ਭਰਾਜ ਅੱਜ ਪਿੰਡ ਰਾਮਗੜ੍ਹ ਪੁੱਜੇ, ਜਿੱਥੇ ਉਹਨਾਂ ਨੇ ਗਰੀਬ ਬਜ਼ੁਰਗ ਮੋਹਨ ਸਿੰਘ ਨੂੰ ਅੱਠ ਲੱਖ ਤੀਹ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਰਾਸ਼ੀ ਦਿੱਤੀ। ਦੱਸ ਦਈਏ ਕਿ ਕਰੀਬ ਦੋ ਮਹੀਨੇ ਪਹਿਲਾਂ ਬਜ਼ੁਰਗ ਮੋਹਨ ਸਿੰਘ ਦੀਆਂ ਕਰੀਬ ਚਾਲੀ ਬੱਕਰੀਆਂ ਕਣਕ ਦੀ ਨਾੜ ਦੀ ਅੱਗ ਦੇ ਵਿੱਚ ਮੱਚ ਗਈਆਂ ਸਨ। ਉਕਤ ਹਾਦਸੇ ਨੇ ਬਜ਼ੁਰਗ ਨੂੰ ਤਬਾਹ ਕਰ ਦਿੱਤਾ ਸੀ, ਲੇਕਿਨ ਅੱਜ ਵਿਧਾਇਕਾ ਤੇ Punjab ਸਰਕਾਰ ਦੇ ਵੱਲੋਂ ਮਿਲੀ ਵਿੱਤੀ ਸਹਾਇਤਾ ਤੋਂ ਬਾਅਦ ਬਜ਼ੁਰਗ ਮੋਹਨ ਸਿੰਘ ਭਾਵੁਕ ਹੁੰਦੇ ਤੇ ਸਰਕਾਰ ਦਾ ਧੰਨਵਾਦ ਕਰਦੇ ਨਜ਼ਰ ਆਏ।
ਅ, ਬਿਲਕੁਲ ਤੁਹਾਡੇ ਯਾਦ ਹੋਊਗਾ, ਮੀਡੀਆ ਤੇ ਵੀ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ। ਤਕਰੀਬਨ ਚਾਲੀ ਦੇ ਵ- ਅ, ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ, ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਅ, ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ, ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ। ਸੋ ਅਚਾਨਕ ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਅੱਗ ਆ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ ਚਾਲੀ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਅ, ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜ ਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀਗੀ। ਸੋ ਜਿਹੜਾ ਕਿ ਇੱਕ ਅ, ਕੋਈ ਵੀ ਬੰਦਾ ਸੀ ਜਿਹੜਾ ਦੇਖ ਕੇ ਉਹਦਾ ਸੁਭਾਵਿਕ ਸੀ ਆਪਣੇ ਆਪ ਜਿਹੜਾ ਰੋਣ ਨਿਕਲ ਆਉਂਦਾ ਸੀ। ਸੋ ਬਜ਼ੁਰਗਾਂ ਦੇ ਅੱਖਾਂ ਦੇ ਜਿਹੜੇ ਹੰਝੂ ਸੀ ਉਸ ਟਾਈਮ ਜਿਹੜਾ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਸੋ ਕਿਉਂਕਿ ਮੈਂ ਹਲਕਾ ਸੰਗਰੂਰ ਤੋਂ ਮੈਨੂੰ ਨੁਮਾਇੰਦਗੀ ਜਿਹੜੀ ਇਹਨਾਂ ਲੋਕਾਂ ਨੇ ਦਿੱਤੀ ਆ, ਪਿੰਡ ਅਮਰ ਅ, ਜਿਹੜਾ ਰਾਮਗੜ੍ਹ ਦੇ ਲੋਕਾਂ ਨੇ ਮੈਨੂੰ ਬਹੁਮਤ ਦੇ ਨਾਲ ਜਿਹੜਾ ਪਿੰਡੋਂ ਜਿਤਾ ਕੇ ਜਿਹੜਾ ਭੇਜਿਆ ਸੀ। ਸੋ ਮੇਰਾ ਫਰਜ਼ ਹੈ, ਮੈਂ ਸਾਡੀ ਡਿਊਟੀ ਹੈ। ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਦੋਂ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਸਾਰਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਤੇ ਅੱਜ ਦੋ ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ ਅੱਠ ਲੱਖ ਤੀਹ ਹਜ਼ਾਰ ਦਾ ਜਿਹੜਾ ਚੈੱਕ ਹੈ ਜਿਹੜਾ ਉਹ Punjab ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ ਮਾਲੀ ਮਦਦ ਆ ਜਿਹੜੀ ਸਹਾਇਤਾ ਦੇਣ ਦੇ ਲਈ ਅੱਜ ਆਏ ਆ। ਤੇ ਨਾਲ ਹੀ ਜਿਹੜਾ ਕਿਉਂਕਿ ਉਹ ਅੱਗ ਨੇ ਨਾਲ ਦੇ ਘਰਾਂ ਤੱਕ ਵੀ ਮਾਰ ਕੀਤੀ ਸੀਗੀ। ਗੁਰਚਰਨ ਸਿੰਘ ਜੀ ਖੜ੍ਹੇ ਆ, ਜਿਨ੍ਹਾਂ ਦਾ ਸ਼ੈੱਡ ਸੀਗਾ ਜਿਹੜਾ ਉਹ ਡੈਮੇਜ ਹੋਇਆ ਸੀ, ਉਹਨਾਂ ਨੂੰ ਉੱਨੀ ਹਜ਼ਾਰ ਪੰਜ ਸੌ ਦਾ ਜਿਹੜਾ ਚੈੱਕ ਇਹਨਾਂ ਦਾ। ਤੇ ਇੱਕ ਰਾਜਦੀਪ ਸਿੰਘ ਘਨੌਰ ਜੱਟਾਂ ਤੋਂ ਨੇ ਜਿਨ੍ਹਾਂ ਦਾ ਜਿਹੜਾ ਕੁੱਪ ਆ ਜਿਹੜਾ ਤੂੜੀ ਵਾਲਾ ਜਿਹੜਾ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸੀ, ਤਕਰੀਬਨ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਦਾ ਜਿਹੜਾ ਚੈੱਕ ਉਹਨਾਂ ਦਾ ਅੱਜ ਜਿਹੜੇ ਤਿੰਨੇ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਹੜਾ ਚੈੱਕ ਦੇਣ ਦੇ ਲਈ ਅੱਜ ਪਿੰਡ ਦੇ ਵਿੱਚ ਮੈਂ ਬਤੌਰ ਜਿਹੜਾ ਅ, ਵਿਧਾਇਕ ਔਰ ਮੇਰੇ ਨਾਲ ਸਾਰਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੋਇਆ।
ਸਹੀ ਹੈ, ਤਾਂ ਅਸੀਂ ਕਹਿ ਸਕਦੇ ਹਾਂ ਤਾਂ ਜਾਨਵਰ ਪਾਲਦਾ ਪਰਿਵਾਰ ਵਾਂਗ ਉਹਨਾਂ ਦਾ ਚਲੋ ਬਚਾਓ ਨਹੀਂ ਕਰ ਸਕਦੇ, ਤਾਂ ਅੱਜ ਲੱਗਦਾ ਹੈ ਕਿਤੇ ਨਾ ਕਿਤੇ ਪੈਸੇ ਨਾਲ ਪਰਿਵਾਰ ਦੀ ਇੱਕ ਸਹਾਇਤਾ ਹੋ ਜਾਂਦੀ ਹੈ।
ਹਾਂ ਦੇਖੋ, ਅ, ਮੈਂ ਜਦੋਂ ਹੁਣ ਆਈ ਤਾਂ ਬਜ਼ੁਰਗਾਂ ਦੇ ਅੱਖਾਂ 'ਚ ਹੰਝੂ ਫੇਰ ਆਏ ਤੇ ਇਹ ਦੁਬਾਰਾ ਫੇਰ ਇਹ ਜਿਹੜਾ ਰੋਣ ਲੱਗ ਗਏ, ਕਿਉਂਕਿ ਅ, ਹਾਲਾਂਕਿ ਪਿੱਛੇ ਜੇ ਕੁਛ ਲੋਕਾਂ ਨੇ ਵੀ ਕੁਛ ਅ, ਜਿਹੜੀ ਮਦਦ ਕੀਤੀ ਸੀ, ਇੱਕ ਜਿਹੜੀ ਸੰਸਥਾ ਸੀਗੀ ਉਹ ਬਾਰਾਂ ਬੱਕਰੀਆਂ ਜਿਹੜੀਆਂ ਇਹਨਾਂ ਨੂੰ ਦੇ ਕੇ ਵੀ ਗਏ ਸੀਗੇ, ਪਰ ਉਹਨਾਂ ਨਾਲ ਜਿਹੜਾ ਮੋਹ ਆ, ਜਿਹੜਾ ਪਿਆਰ ਆ, ਉਹ ਪੈਂਦਾ ਪਊਗਾ। ਤੇ ਜਿਹੜਾ ਉਹਨਾਂ ਨਾਲ ਪਿਆਰ ਪਿਆ ਹੋਇਆ ਸੀਗਾ ਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਸੀ, ਬੱਚਿਆਂ ਦੀ ਤਰ੍ਹਾਂ ਪਾਲਦੇ ਸੀਗੇ, ਤੇ ਉਹ ਪਿਆਰ ਜਿਹੜਾ ਮੋਹ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਜਿਹੜਾ ਅੰਦਰੋਂ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ। ਤੇ ਪਰ ਮੈਨੂੰ ਆਸ ਆ ਕਿ ਇਸ ਦੇ ਨਾਲ ਇਹ ਦੁਬਾਰਾ ਜਿਹੜਾ ਇਹਨਾਂ ਦੀ ਜਿਹੜੀ ਅ, ਆਰਥਿਕ ਜਿਹੜੀ ਅ, ਗੱਡੀ ਹੈ ਜਿਹੜੀ ਉਹ ਲੀਹ ਤੇ ਜ਼ਰੂਰ ਚੜੂਗੀ ਤੇ ਦੁਬਾਰਾ ਮੇਰੇ ਨਾਲ ਵਾਅਦਾ ਕੀਤਾ ਇਹਨਾਂ ਨੇ ਕਿ ਇਹ ਦੁਬਾਰਾ ਜਿਹੜੀਆਂ ਬੱਕਰੀਆਂ ਤੇ ਭੇਡਾਂ ਜਿਹੜੀਆਂ ਪਾਉਣਗੇ ਤੇ ਉਹ ਦੁਬਾਰਾ ਉਹੀ ਰੌਣਕ ਹੈ ਜਿਹੜੀ ਇੱਥੇ ਸਾਨੂੰ ਬਾੜੇ ਦੇ ਵਿੱਚ ਜਿਹੜੀ ਦਿਖਾਈ ਦਊਗੀ। ਤੇ ਮੈਂ ਵਾਅਦਾ ਕੀਤਾ ਇਹਨਾਂ ਨਾਲ ਕਿ ਮੈਂ ਦੁਬਾਰਾ ਫੇਰ ਉਹਦੇ ਵਿੱਚ ਗੇੜਾ ਮਾਰ ਕੇ ਜਾਊਂਗੀ। ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ, ਮੈਨੂੰ ਖੁਸ਼ੀ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਉਹ ਖੁਸ਼ੀ ਦੇਖ ਕੇ ਸਾਨੂੰ ਜਿਹੜੀ ਬਹੁਤ ਖੁਸ਼ੀ ਜਿਹੜੀ ਮਿਲੀ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਅੱਜ ਤਕਰੀਬਨ ਦੋ ਮਹੀਨੇ ਪਹਿਲਾਂ ਤੁਹਾਡੀਆਂ ਬੱਕਰੀਆਂ ਜਿਹੜੀਆਂ ਹੈਗੀਆਂ ਨੇ ਕਣਕ ਦੀ ਅ- ਨਾੜ ਨੂੰ ਅੱਗ ਲੱਗਣ ਕਾਰਨ ਮੱਚ ਕੇ ਸਵਾਹ ਹੋ ਗਈਆਂ ਸੀਗੀਆਂ, ਤੇ ਅੱਜ Punjab ਸਰਕਾਰ ਵੱਲੋਂ ਤੁਹਾਨੂੰ ਵਿੱਤੀ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ ਹਾਂ ਜੀ ਹਾਂ। ਇਹਨੂੰ ਬਹੁਤ ਧੰਨਵਾਦ ਹੈ ਜੀ ਇਹਦੇ ਸਰਕਾਰ ਦੇ, ਜਿਹੜਾ ਦੋ ਵਾਰੀ ਦੀ ਭਰਾਜ ਘਰੇ ਆ ਗਈ।
ਹੂੰ
ਨਹੀਂ ਹਰੇਕ ਮੰਤਰੀ ਇੰਨੀ ਗੌਰ ਕਰਦਾ ਨਹੀਂ ਜਿੰਨੀ ਇਹਨੇ ਗੌਰ ਕਰੀ।
ਹੂੰ ਹੂੰ
ਵਾਅਦਾ ਜਣੇ ਨੇ ਉਹਦੇ ਵੀ ਇੱਥੇ ਬਹਿ ਕੇ ਕਰਕੇ ਕੀਤੀ, ਅੱਜ ਵੀ ਇਹਨੂੰ ਘਰੇ ਆਉਣਾ ਪੈ ਗਿਆ, ਪਰ ਇਹਨੇ ਇੱਕ ਆਪਦਾ ਵਾਅਦਾ ਪੂਰਾ ਕਰਤਾ।
ਹੂੰ ਹੂੰ
ਵਿੱਚ ਕਹਿੰਦੇ ਵੀ ਸੀ, ਕਹਿੰਦੇ ਕੀ ਪਤਾ ਸਰਕਾਰ ਦਾ ਕਰੇ ਨਾ ਕਰੇ, ਵੀ ਇਹਦਾ ਸਾਲਾਂ ਦੇ ਸਾਲ ਟੱਪ ਜਾਂਦੇ ਆ, ਪਰ ਇਹਨੇ ਬਹੁਤ ਮਗਰਾ ਰੱਖਿਆ ਇਸ ਚੀਜ਼ ਦਾ।
ਹੂੰ ਪਰ ਵਾਅਦਾ ਨਿਭਾਇਆ। ਹੂੰ
ਤਾਂ ਪ- ਕਿਹੜੇ ਐਮਐਲਏ ਕੌਣ ਨੇ?
ਹੈ ਜੀ ਭਰਾਜ ਸੀ ਜੀ।
ਐਮਐਲਏ ਕੌਣ ਨੇ? Sangrur.
ਹਾਂਜੀ ਹਾਂ, Sangrur ਚ।
ਸੋ ਕਿੰਨੀ ਵਿੱਤੀ ਸਹਾਇਤਾ ਕਿੰਨੀ ਦਿੱਤੀ ਗਈ ਤੁਹਾਨੂੰ, ਅੱਜ ਚੈੱਕ ਸੌਂਪਿਆ ਗਿਆ ਅੱਜ, ਕਿੰਨੇ ਦਾ?
ਇਹ ਦਿੱਤਾ ਗਿਆ ਜੀ ਅੱਠ ਲੱਖ ਤੀਹ ਹਜ਼ਾਰ ਦਾ।
ਠੀਕ ਹੈ ਜੀ, ਲੱਗਦਾ ਤੁਹਾਨੂੰ ਸਹਾਇਤਾ ਹੋ ਗਈ ਕਿਉਂਕਿ ਤੁਸੀਂ ਆਪਣੀ ਲੜਕੀ ਵੀ ਵਿਆਹੁਣੀ ਸੀ।
ਹਾਂ, ਅੱਠ ਲੱਖ ਹੈ ਜੀ। ਹਾਂ ਹਾਂ ਹਾਂ, ਨਹੀਂ ਉਹਨਾਂ ਦੇ ਸਿਰ 'ਤੇ ਹੀ ਕੰਮ ਕਰਨਾ ਸੀਗਾ, ਪਸ਼ੂ ਪਾਲੇ ਸੀ ਵੀ ਚੱਲ ਵੀਹ ਤੀਹ ਵਿੱਚੋਂ ਵੇਚ ਦਿਆਂਗੇ, ਬਾਕੀ ਮਗਰ ਤਾਂ ਫੇਰ ਵਧੀ ਜਾਂਦੇ ਨੇ।
ਹੂੰ
ਵੇਚਤੀਆਂ ਦੋ ਤਿੰਨ ਵਾਰਾਂ, ਉਹਨੇ ਫੇਰ ਵੱਧ ਜਾਂਦੇ ਨੇ। ਤਾਂ ਖੇਤੀ ਵਾਲਾ ਕੰਮ ਹੈ ਤਾਂ ਆਪਣੇ, ਜਾਂ ਫਸਲ ਲੱਗ ਜੇ ਸਭ ਕੁਛ ਹੋ ਜਾਂਦਾ ਹੈ।
ਹੂੰ ਹੂੰ
ਇਹ ਹੁਣ ਜਮੇ ਹੀ ਜਿਵੇਂ ਜੱਟ ਜ਼ਮੀਨ ਬੈ ਕਰਦੇ, ਉਹਦੇ ਪੱਲੇ ਕੱਖ ਨਹੀਂ ਰਹਿੰਦਾ।
ਹੂੰ
ਮੇਰਾ ਉਹ ਕੰਮ ਹੋ ਗਿਆ ਸੀ।
ਮੰਨਦੇ ਹੋ ਅੱਜ Punjab ਸਰਕਾਰ ਤੁਹਾਡੇ ਮਾੜੇ ਸਮੇਂ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ?
ਹੈ ਜੀ ਹਾਂ, ਮੋਢੇ ਨਾਲ ਮੋਢਾ ਕਿ ਮੈਨੂੰ ਡਿੱਗੇ ਪਏ ਨੂੰ ਖੜਾ ਕਰ ਲਿਆ ਇਹਨੇ ਸਰਕਾਰ ਨੇ।
ਹੂੰ
ਜਿਹਨੇ ਸਰਕਾਰ ਦਾ ਇੰਨਾ ਕੁ ਧੰਨਵਾਦ ਹੈ, ਮੈਂ ਤਾਂ ਕਹਿਣਾ ਵੀ ਜਿੰਨਾ ਮੇਰਾ ਪਿੱਛਾ ਪੂਰਤਾ ਇਹਨਾਂ ਨੇ, ਇੰਨਾ ਨਹੀਂ ਕਿਸੇ ਕੋਈ ਪੂਰਦਾ।
ਸੀਐਮ ਮਾਨ ਸਾਹਿਬ ਦਾ ਧੰਨਵਾਦ ਕਰਦੇ ਹੋ?
ਹੈ ਜੀ ਹਾਂ, ਮਾਨ ਸਾਹਿਬ ਨੂੰ ਬਹੁਤ ਧੰਨਵਾਦ ਹੈ ਜਿਹੜੇ ਨੇ ਉੱਤੋਂ ਛੇਤੀ ਗੌਰ ਕਰਕੇ ਭੇਜਿਆ। ਅੱਗੇ ਭਰਾਜ ਵੀ Sangrur ਤੋਂ, ਇਹਨੇ ਵੀ ਬਹੁਤ ਛੇਤੀ ਕਿਹਾ। ਇਹਨੇ ਕਿਹਾ ਸੀ ਵੀ ਜਿੱਦੇ ਉੱਥੇ ਮੇਰੇ ਉਹ ਪਹੁੰਚ ਗਈ ਵੀ ਉਹਦੀ ਵਾਪਸ ਪੈਸੇ ਆਉਣਗੇ।
ਤਾਂ ਦੁਬਾਰਾ ਪੁੱਤਾਂ ਵਾਂਗ ਪਾਲੋਗੇ ਫਿਰ ਇਹਨਾਂ ਬੱਕਰੀਆਂ ਨੂੰ?
ਹੈ ਜੀ ਹਾਂ। ਹੈ ਜੀ ਨਹੀਂ, ਬੱਕਰੀਆਂ ਪਾਵਾਂਗੇ ਜੀ, ਭੇਡਾਂ ਹੁਣ ਮੁੰਦਾ ਕਰਨ ਤੋਂ ਬਹੁਤ ਘੋਲ ਮੰਨਦੇ ਆ।
ਦੁਬਾਰਾ ਪਾਲੋਗੇ ਫਿਰ ਇਹਨਾਂ ਨੂੰ, ਲਿਆਓਗੇ?
ਉਹਦਾ ਬਾਅਦ ਖੜੀਆਂ ਤੀਆਂ ਨਾ ਹੀ ਉਨੀ ਪੜ੍ਹਾਈ ਹੋਵੇ ਹੁਣ ਭੇਡਾਂ ਦੀ।
ਤਾਂ ਦੁਬਾਰਾ ਘਰ ਚ ਰੌਣਕਾਂ ਲੱਗਣਗੀਆਂ ਸੀ ਕਹਿੰਦਾ।
ਹਾਂ, ਦੁਬਾਰਾ ਲੱਗਣੀਆਂ ਸੀ।
ਤਾਂ ਕੰਮ ਕਾਰ ਇਸੇ ਬੱਕਰੀਆਂ ਨਾਲ ਚੱਲਦਾ ਹੁੰਦਾ?
ਬਾ ਇਹਨਾਂ ਨਾਲ ਹੀ ਚੱਲਦਾ ਜੀ। ਤਿੰਨ ਪੀੜ੍ਹੀਆਂ ਹੋ ਗਈਆਂ ਜੀ ਸਾਡੇ, ਤੀਜੀ ਚ ਮੁੰਡਾ ਜਾਂਦਾ।